ਇੱਥੇ ਵੀਰ ਪੱਗਾਂ ਸਿਖਾਉਂਦੇ ਨੇ, ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਨੇ ਭਰਾਵਾਂ ਨੇ। ਬੜੀ ਖੁਸ਼ੀ ਮਿਲਦੀ ਹੈ ਦਸਤਾਰ ਦੇਖ ਕੇ ਤੇ ਮਨ ਨੂੰ ਬੜਾ ਚੰਗਾ ਲੱਗਿਆ। ਵਿਸਾਖੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਵੀਰਾਂ ਨੇ ਪੱਗਾਂ ਸਜਾਈਆਂ ਨੇ ਬਹੁਤ ਸੋਹਣੀਆਂ। ਵਾਹਿਗੁਰੂ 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 ਜੀ। ਆਪਾਂ ਚੱਲੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਅੱਜ ਪਵਿੱਤਰ ਵਿਸਾਖੀ ਦਾ ਦਿਹਾੜਾ ਹੈਗਾ ਤੇ ਦਰਸ਼ਨ ਦਿਦਾਰੇ ਮੱਥਾ ਟੇਕਣ ਚੱਲੇ ਹਾਂ ਵਿਸਾਖੀ ਤੇ। ਆਓ ਫਿਰ ਬਣੇ ਰਹੋ ਬਲੌਗ ਦੇ ਨਾਲ। ਪਿੰਡ ਚੌਂਡਾ ਦੇ ਵਿੱਚ ਤੁਹਾਡਾ ਬਲੌਗ ਦੇ ਵਿੱਚ ਕੰਮ ਤੇ ਸਵਾਗਤ ਹੈ ਜੀ ਆਇਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ, ਆਹ ਵੀ ਆਪਣੇ ਨਾਲ ਹੀ ਜਾਂਦੇ ਹੈਗੇ।
ਇੱਕ ਸੰਗਤ ਆਪਣੇ ਨਾਲ ਹੈ। ਬਣ ਗਈ।
ਹਾਂਜੀ, ਹੁਣ ਆਪਾਂ ਪਿੰਡ ਦਾਦੂ ਦੇ ਵਿੱਚ ਐਂਟਰ ਹੋ ਚੁੱਕੇ ਹੈਗੇ। ਦੇਖੋ, ਆਪਾਂ ਤਲਵੰਡੀ ਜਾ ਰਹੇ ਹਾਂ ਵੈਸੇ ਵਿਸਾਖੀ ਦਾ ਕਰਕੇ, ਦਰਸ਼ਨ ਕਰਕੇ ਆਉਂਦੇ ਆ। ਬਹੁਤ ਲੋਕ ਜਾਂਦੇ ਆ ਤਲਵੰਡੀ। ਵਾਹਿਗੁਰੂ, ਗੁਰੂ ਘਰ ਦੇ ਦਰਸ਼ਨ ਪਾਓ।
ਇਹ ਦਾਦੂ ਦਾ ਗੁਰੂ ਘਰ ਆਪਾਂ।
ਹਾਂਜੀ, ਆ ਡੌਗੀ ਦੇਖੋ ਭਾਈ, ਤਲਵੰਡੀ ਨੂੰ ਸੰਗਤ ਜਾਂਦੀ।
ਇਹ ਪਿੰਡ ਕਿਉਲ ਹੈ, ਕਿਉਲ ਪਿੰਡ ਕਹਿੰਦੇ ਇਹ ਪਿੰਡ ਕਿਉਲ ਹੈਗਾ।
ਹਾਂਜੀ, ਟਰਾਲੀਆਂ ਭਰ ਭਰ ਕੇ ਆਉਂਦੀਆਂ।
ਇੱਥੋਂ ਆਪਾਂ ਉਹ ਸਿੱਧੀ ਸੜਕ ਨਿਕਲ ਜਾਂਦੀ ਹੈ ਗਿਆਨੇ ਨੂੰ। ਇੱਥੋਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਨੂੰ, ਇੱਥੋਂ ਆਪਾਂ ਤਲਵੰਡੀ ਸਾਹਿਬ ਇਹ ਸਾਹਮਣੇ ਗਿਆਨੇ ਪਿੰਡ ਨੂੰ ਜਾਂਦੀ ਹੈ। ਠੀਕ ਹੈ ਜੀ, ਸੰਗਤ ਆਉਣਾ ਠੰਡ ਬਹੁਤ ਵਗ ਰਹੀ ਅੱਜ ਵਿਸਾਖੀ ਦਾ ਦਿਹਾੜਾ ਹੈਗਾ। ਆਪਾਂ ਵਿਸਾਖੀ ਦੇ ਪਾਤਸ਼ਾਹੀ ਦੇ ਦਰਸ਼ਨ ਕਰਨ ਚੱਲੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ।
ਬਣੇ ਰਹੋ ਫਿਰ। ਸੰਗਤ ਦਾ ਇਕੱਠ ਭਾਈ ਅੱਜ ਵਿਸਾਖੀ ਦੇ ਦਿਹਾੜੇ ਤੇ ਰੌਣਕ ਮੇਲੇ ਚੱਲ ਪਏ ਪੂਰੇ ਦਰਸ਼ਨ ਦਿਦਾਰਿਆਂ ਵਾਸਤੇ ਸੰਗਤ ਦਾ ਖੁੱਲਾ ਇਕੱਠ ਆ। ਇਸ ਤੋਂ ਗਾਹਾਂ ਟ੍ਰੈਫਿਕ ਜਾਣ ਨਹੀਂ ਦਿੰਦੇ, ਮਸ਼ੀਨਰੀ ਕੋਈ ਵੀ ਮਸ਼ੀਨਰੀ ਪਿੱਛੇ ਹੀ ਖੜਾ ਦਿੰਦੇ ਆ ਮੇਨ ਰੋਡ ਦੇ ਉੱਤੋਂ। ਇਹ ਤੋਂ ਗਾਹਾਂ ਪੈਦਲ ਯਾਤਰਾ ਕਰਨੀ ਪੈਂਦੀ ਹੈਗੀ।
ਉਹਨਾਂ ਦਾ ਸਾਥੀ ਅਕਾਲ ਯੂਨੀਵਰਸਿਟੀ ਦੇ ਕੈਂਪ ਕੋਲੇ ਉਡੀਕ ਰਹੇ ਹਨ। ਗੁਰਮੇਲ ਸਿੰਘ ਖੇਮਾ ਤੋਂ ਆ, ਉਹਨਾਂ ਨੂੰ ਆ ਕੇ ਮਿਲੋ। ਦੁਬਾਰਾ ਫੇਰ ਬੇਨਤੀ ਹੈ, ਗੁਰਵਿੰਦਰ ਸਿੰਘ ਇੱਥੇ ਭੁੰਡੀ ਤੋਂ, ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕ ਰਹੇ ਹਨ ਅਕਾਲ ਯੂਨੀਵਰਸਿਟੀ ਦੇ ਕੈਂਪ ਕੋਲੇ ਇੱਥੇ। ਆ ਗੁਜਰਾਣੇ ਤੋਂ ਇੱਕ ਬੀਬੀਆਂ ਨੇ ਭਾਈ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕ ਰਹੇ ਨੇ। ਗੁਜਰਾਣੇ ਤੋਂ ਬੀਬੀਆਂ ਜਿਹੜੀਆਂ, ਉਹਨਾਂ ਦੇ ਨਾਲ ਬੱਚੇ ਵੀ ਨੇ। ਤੇ ਬੇਨਤੀ ਹੈ ਵੀ ਉਹ ਭਾਈ ਸਰੀਰ ਕੋਲੇ ਪਹੁੰਚਣ ਦੀ ਕਿਰਪਾਲਤਾ ਕਰਨ, ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕ ਰਹੇ ਨੇ ਜੀ।
ਉਹਨਾਂ ਦੇ ਨਾਲ ਗੁਰਪਿਆਰ ਸਿੰਘ ਜੀ ਇੱਥੇ ਆਏ ਨੇ। ਉਹ ਜਿੱਥੇ ਜਦੋਂ ਸਵੇਰੇ ਇੱਥੇ ਪਹੁੰਚੇ, ਜਿਸ ਜਗ੍ਹਾ ਤੇ ਉਹ ਇਕੱਤਰ ਸਨ, ਉਹਨਾਂ ਦੇ ਸੰਗੀ ਸਾਥੀ ਭਾਈ ਗੁਰਪਿਆਰ ਸਿੰਘ ਨੂੰ ਉੱਥੇ ਉਡੀਕ ਰਹੇ ਨੇ, ਉੱਥੇ ਆਪਦੇ ਸਾਥੀਆਂ ਦੇ ਪਾਸ ਪਹੁੰਚ ਜਾਣ। ਗੁਰੂ ਕੀਆਂ ਸੰਗਤਾਂ ਵੱਲੋਂ ਗੁਰੂ ਕੇ ਇਤਿਹਾਸ ਨੂੰ ਮੱਥਾ ਟੇਕਿਆ ਜਾ ਰਿਹਾ।
ਲੱਸੀ ਠੰਡੀ ਆ, ਜੂਠੇ ਗਲਾਸ ਪਿੱਛੇ ਚੁੱਕ ਪਾ ਲਿਆ ਕਰੋ ਭਾਈ, ਚੁੱਕ ਕੇ ਰੱਖੇ ਪਿੱਛੇ ਜੂਠੇ ਗਲਾਸ, ਸੇਵਾਦਾਰ ਬੈਠੇ ਆ। ਲੱਸੀ ਪੀ ਕੇ ਭਾਈ ਪਿੱਛੇ ਪਾ ਲਿਆ।
ਆ ਗੁਰੂ ਘਰ ਭਾਈ ਲਿਖਣ ਸਰ, ਇੱਥੇ ਬੱਚੇ ਕੁਛ ਵੀ ਲਿਖ ਸਕਦੇ ਆ ਵਧੀਆ ਪੰਜਾਬੀ 'ਚ, ਤਾਂ ਪਰਮਾਤਮਾ ਉਹਨਾਂ ਨੂੰ ਲਿਖਣ ਦੀ ਬੁੱਧੀ ਬਖਸ਼ਦਾ ਹੈਗਾ। ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਵਿਸਾਖੀ ਦਾ ਦਿਨ, ਲਿਖਣ ਸਰ ਗੁਰੂ ਘਰ। ਗੁਰੂ ਘਰ ਭਾਈ ਲਿਖਣ ਸਰ, ਤਖਤ ਸ੍ਰੀ ਦਮਦਮਾ ਸਾਹਿਬ। ਇੱਥੇ ਬੱਚੇ ਕੁਛ ਵੀ ਲਿਖ ਸਕਦੇ ਨੇ ਪੰਜਾਬੀ ਗੁਰਮੁਖੀ ਦੇ ਵਿੱਚ। ਗੁਰੂਆਂ ਨੇ ਇੱਥੋਂ ਲਿਖ ਦੀ ਮੱਤ ਬਖਸ਼ੀ ਹੈ। ਜੋ ਵੀ ਬੱਚਾ ਲਿਖਦਾ ਹੈਗਾ, ਵਧੀਆ ਵਿੱਦਿਆ ਪ੍ਰਾਪਤ ਕਰਦਾ ਹੈਗਾ। ਬਹੁਤ ਸੰਗਤ, ਬਹੁਤ ਬੱਚੇ ਲਿਖ ਰਹੇ ਨੇ।
ਇਹ ਸੰਸਾਰ ਦੇ ਦੋ ਮਨੁੱਖ ਐਸੇ ਹੋਏ ਨੇ ਜਿਨ੍ਹਾਂ ਨੂੰ ਕਲਗੀ ਵਾਲੇ ਇਸ ਇਤਿਹਾਸ ਦੇ ਵਿੱਚ ਅਨੋਖੇ ਸ਼ਹੀਦ ਕਰਕੇ ਜਾਣਿਆ ਜਾਂਦਾ ਹੈ। ਬਾਕੀ ਸਾਰੇ ਸਾਰੇ ਸ਼ਹੀਦ ਨੇ, ਸਾਰੇ ਸਤਿਕਾਰਯੋਗ ਨੇ, ਪਰ ਇਹਨਾਂ ਦੋ ਮਰਦਾਂ ਨੂੰ ਅਨੋਖੇ ਸ਼ਹੀਦ ਕਿਉਂ ਆਖਿਆ ਜਾਂਦਾ ਹੈ? ਕਾਰਨ ਕਿ ਜਿਹੜੇ ਉਹਨਾਂ ਦੋ ਮਰਦਾਂ ਨੇ ਆਪਣੀ ਜ਼ੁਬਾਨ ਦੇ ਜ਼ੁਬਾਨ ਦੇ ਅੰਦਰੋਂ ਬੋਲ ਪਏ, ਉਹ ਪੂਰੇ ਕਰ ਦਿਖਲਾਏ। ਇੱਕ ਹੋਏ ਨੇ ਬਾਬਾ, ਇੱਕ ਐਸਾ ਨਿਵੇਕਲਾ ਰੂਪ ਆਪਣੇ ਸਿੱਖ ਨੂੰ, ਖਾਲਸਾ ਪੰਥ ਨੂੰ ਬਖਸ਼ਿਆ ਗਿਆ, ਲੱਖਾਂ ਦੀ ਤਾਦਾਦ ਵਿੱਚ ਦੂਰੋਂ ਖੜਿਆ ਹੋਇਆ ਹੀ ਉਹ ਪਛਾਣਿਆ ਜਾਵੇਗਾ। ਉਹ ਆਨੰਦਪੁਰੀਏ ਗੁਰੂ ਕਲਗੀ ਵਾਲੇ ਪਾਤਸ਼ਾਹ ਦਾ ਸਿੱਖ ਖੜਾ ਹੈ। ਉਹ ਕਵਿਤਾ ਸਰਵਣ ਕਰੀਏ, ਇਸ ਤੋਂ ਬਾਅਦ ਫਿਰ ਸਮਾਪਤੀ ਹੈ। ਜਿੰਨਾ ਪ੍ਰਬੰਧਕ ਜਨਾਂ ਵੱਲੋਂ ਦਾਸਾਂ ਨੂੰ ਸਮਾਂ ਬਖਸ਼ਿਆ ਗਿਆ। ਆਓ ਕਵਿਤਾ ਦੇ ਬੋਲ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਪਾਉਂਦਾ ਰਹੂ ਗੁਰੂ ਕਲਗੀ ਵਾਲੇ ਪਾਤਸ਼ਾਹ।
ਆ ਸਰੋਵਰ ਭਾਈ ਤਖਤ ਦੇ ਕਿਹੜਾ ਥੱਲੇ ਹੈ ਅੰਦਰ, ਉਹ ਸਰੋਵਰ ਹੈ, ਇਹਦੇ ਵਿੱਚ ਮੱਛੀਆਂ ਫਿਰਦੀਆਂ ਨੇ।
ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਕੀ ਕਹਿੰਦੇ ਵਿਚਾਰੇ ਆਪਾਂ ਨੂੰ?
ਡਾਕਟਰ ਚੱਲੀ ਜਾਂਦੇ ਆ, ਤਿੰਨ ਤਿੰਨ ਵੇਲਣ ਚੱਲਦੇ ਆ।
ਤਿੰਨ ਫ੍ਰੀ ਜੂਸ ਸੰਗਤ ਵਾਸਤੇ ਸੇਵਾ ਲਈ ਹੈ। ਠੰਡਾ ਜੂਸ ਗੰਨੇ ਦਾ ਰਸ, ਗੰਨੇ ਦਾ ਰਸ ਆ ਭਾਈ।
ਭਾਈ ਵਿਸਾਖੀ ਦੇ ਇੱਧਰ ਅੱਡੇ ਕੰਨੀ ਬੱਚਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਚੰਡੋਲਾਂ ਚੜਾਲਾਂ ਅੜੰਗੇ ਬੜੰਗੇ ਝੂਟਿਆਂ ਵਾਸਤੇ ਜਵਾਕ ਇੱਥੇ ਆਨੰਦ ਲੈ ਸਕਦੇ ਨੇ ਵਿਸਾਖੀ ਦੇ ਮੇਲੇ ਤੇ।
ਇੱਥੇ ਕੈਨੇਡਾ, ਇੱਥੇ ਅਮਰੀਕਾ, ਇੱਥੇ ਇੰਗਲੈਂਡ, ਇੱਥੇ ਆਸਟ੍ਰੇਲੀਆ, ਇੱਥੇ ਯੂ ਐਸ ਏ, ਇੱਥੇ ਕੈਨੇਡਾ।
ਇੱਥੇ ਵੀਰ ਪੱਗਾਂ ਸਿਖਾਉਂਦੇ ਨੇ। ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਨੇ ਭਰਾਵਾਂ ਨੇ। ਬੜੀ ਖੁਸ਼ੀ ਮਿਲਦੀ ਹੈ ਦਸਤਾਰ ਦੇਖ ਕੇ ਤੇ ਮਨ ਨੂੰ ਬੜਾ ਚੰਗਾ ਲੱਗਿਆ। ਵਿਸਾਖੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਵੀਰਾਂ ਨੇ ਪੱਗਾਂ ਸਜਾਈਆਂ ਨੇ ਬਹੁਤ ਸੋਹਣੀਆਂ। ਇੱਥੇ ਵੀਰ ਦਸਤਾਰ ਸਿਖਾਇਆ ਕੈਂਪ ਲਾਇਆ ਵੀਰਾਂ ਨੇ, ਬਹੁਤ ਸੋਹਣੀ ਸੇਵਾ ਕਰਦੇ ਨੇ। ਜਿਸ ਭਰਾ ਨੇ ਸਿੱਖਣੇ ਸਿੱਖਣੀ ਹੋਵੇ ਤਾਂ ਇੱਥੋਂ ਸਿੱਖ ਸਕਦਾ ਹੈਗਾ। ਇੱਥੇ ਆੜੂਆਂ ਦੇ ਬੂਝੇ ਵੀ ਆ ਭਾਈ, ਲੱਗ ਵੀ ਰਹੇ ਆ ਵਿੱਚ ਵਿੱਚ। ਹਾਂ ਲੱਗ ਰਿਹਾ ਡਾਹਣੀਆਂ ਨਾਲ ਬਹੁਤ ਜ਼ਿਆਦਾ। ਇਹ ਆ ਲੱਗ ਰਿਹਾ ਦੇ ਆ ਦੀਂਦੇ
ਉਹਨਾਂ ਨੇ ਨਾਲ ਨਹੀਂ ਲਾਏ ਬੂਝੇ।
ਆ ਦੇਖ, ਆ ਲੱਗ ਰਹੇ,
ਹਾਂ।
ਇਹਦੇ ਨਾਲ ਕਿੱਥੋਂ ਜਾਣੇ ਦਿਸ ਗਏ। ਆੜੂਆਂ ਦੇ ਬੂਝੇ ਖਾਸੇ ਆ ਭਾਈ ਇੱਥੇ,
ਬਾਈ ਹੈ।
ਪੂਰਾ ਬਾਗ ਹੀ ਹੈ।